ਇਸ ਵਾਰ ਇਲੈਕਸ਼ਨ 'ਚ ਇੱਕ ਨਵੀਂ ਲਹਿਰ ਦੇਖਣ ਨੂੰ ਮਿਲ ਰਹੀ ਹੈ, ਜੋ ਕਿ ਹੈ ਗੁਰਦੀਪ ਸਿੰਘ ਬਾਠ ਦੀ।
ਆਜ਼ਾਦ ਉਮੀਦਵਾਰ ਦਾ ਇੱਕ ਟੈਗ ਲੱਗ ਜਾਂਦਾ ਹੈ। ਕਦੇ ਵੀ ਕੋਈ ਬਿਲਕੁਲ ਆਜ਼ਾਦ ਉਮੀਦਵਾਰ ਨਹੀਂ ਹੁੰਦਾ। ਉਹ ਆਮ ਆਦਮੀ ਪਾਰਟੀ ਨਾਲ ਉਹ ਲੋਕ ਜ਼ਿਆਦਾ ਨੇ ਜਿਹੜੇ ਲੋਕ ਵੱਖ-ਵੱਖ ਪਾਰਟੀਆਂ ਨੂੰ ਛੱਡ ਕੇ ਉਹ ਸਰਕਾਰ ਬਣਨ ਤੋਂ ਬਾਅਦ ਚ ਆਏ ਹੋਏ ਨੇ।
ਜੀ।
1997 ਦੀ ਜਿਹੜੀ ਚੋਣ ਸੀ, ਉਹਦੇ ਚ ਮਲਕੀਤ ਸਿੰਘ ਕੀਤੂ ਆਜ਼ਾਦ ਉਮੀਦਵਾਰ ਦੇ ਤੌਰ ਤੇ ਜਿੱਤੇ।
ਜੀ।
ਜਿੱਤਣਾ ਤਾਂ ਇੱਕ ਨੇ ਹੈ।
ਬਿਲਕੁਲ ਜੀ।
ਪਰ ਇੱਕ ਗੱਲ ਜ਼ਰੂਰ ਹੈ ਵੀ ਵਕਤ ਜਿਹੜੇ ਗੁਰਦੀਪ ਸਿੰਘ ਬਾਠ ਹੈ, ਉਹਨਾਂ ਨੇ ਸਾਰੇ ਉਮੀਦਵਾਰਾਂ ਨੂੰ ਪਾਇਆ ਹੋਇਆ।
ਸਤਿ ਸ਼੍ਰੀ ਅਕਾਲ ਦੋਸਤੋ, public justice ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਸਾਡੇ ਨਾਲ ਨੇ ਹਰਿੰਦਰਪਾਲ ਨਿੱਕਾ ਜੀ, ਜੋ ਕਿ ਬਹੁਤ ਸੀਨੀਅਰ ਜਰਨਲਿਸਟ ਨੇ ਤੇ ਪੋਲਿਟਿਕਸ ਦਾ ਵੀ ਬਹੁਤ ਤਜਰਬਾ ਰੱਖਦੇ ਨੇ। ਤੇ ਅੱਜ ਆਪਾਂ ਗੱਲ ਕਰਾਂਗੇ ਜਿਮਨੀ ਚੋਣ 2024 ਹਲਕਾ Barnala ਦੀ। ਚੋਣ ਪ੍ਰਚਾਰ ਪੂਰੇ ਜ਼ੋਰ ਸ਼ੋਰ ਨਾਲ ਚੱਲ ਰਿਹਾ ਹੈ। ਸਾਰੇ ਉਮੀਦਵਾਰ ਡੋਰ ਟੂ ਡੋਰ ਕੈਂਪੇਨਿੰਗ ਕਰ ਰਹੇ ਨੇ ਤੇ ਲੋਕਾਂ ਵਿੱਚ ਜਾ ਕੇ ਆਪਣੇ ਵਿਚਾਰ ਸਾਂਝੇ ਕਰ ਰਹੇ ਨੇ। ਪਰ ਇਸ ਵਾਰ ਇਲੈਕਸ਼ਨ 'ਚ ਇੱਕ ਨਵੀਂ ਲਹਿਰ ਦੇਖਣ ਨੂੰ ਮਿਲ ਰਹੀ ਹੈ, ਜੋ ਕਿ ਹੈ ਗੁਰਦੀਪ ਸਿੰਘ ਬਾਠ ਦੀ।
ਵੀ ਆਉਣ ਵਾਲੀ 20 ਤਰੀਕ ਨੂੰ ਟਰੱਕ ਤੇ ਮੋਹਰਾਂ ਲਾਇਓ। ਲਾਓਗੇ ਨਾ ਜੀ ਟਰੱਕ ਤੇ ਮੋਹਰਾਂ ਲਾਓਗੇ?
ਗੁਰਦੀਪ ਸਿੰਘ ਬਾਠ ਇੱਕ ਆਜ਼ਾਦ ਉਮੀਦਵਾਰ ਨੇ ਤੇ ਲੋਕਾਂ ਦਾ ਇੰਨਾ ਪਿਆਰ ਤੇ ਸਪੋਰਟ ਇੱਕ ਆਜ਼ਾਦ ਉਮੀਦਵਾਰ ਨੂੰ ਕਿਉਂ ਮਿਲ ਰਿਹਾ ਹੈ, ਇਹ ਆਪਾਂ ਸਮਝਾਂਗੇ ਅੱਜ ਆਪਾਂ ਹਰਿੰਦਰਪਾਲ ਨਿੱਕਾ ਜੀ ਤੋਂ।
ਇਹਦੇ 'ਚ ਨਾ ਅਸਲ 'ਚ ਗੱਲ ਆਜ਼ਾਦ ਉਮੀਦਵਾਰ ਦਾ ਇੱਕ ਟੈਗ ਲੱਗ ਜਾਂਦਾ ਹੈ। ਕਦੇ ਵੀ ਕੋਈ ਬਿਲਕੁਲ ਆਜ਼ਾਦ ਉਮੀਦਵਾਰ ਨਹੀਂ ਹੁੰਦਾ, ਉਹ ਕਦੇ ਨਾ ਕਦੇ ਕਿਸੇ ਨਾ ਕਿਸੇ ਪਾਰਟੀ ਨਾਲ ਜੁੜਿਆ ਹੁੰਦਾ ਹੈ।
ਜੀ।
ਗੁਰਦੀਪ ਸਿੰਘ ਬਾਠ ਵੀ ਹੈ ਜਿਹੜੇ, ਉਹ ਲਗਾਤਾਰ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਨੇ। 2014-15 ਤੋਂ ਉਹ ਪਾਰਟੀ ਨਾਲ ਜੁੜ ਗਏ ਸੀ। 2018 ਦੇ, ਕਿਉਂ ਪਹਿਲਾਂ ਇੱਕ ਵਰਕਰ ਦੇ ਤੌਰ ਤੇ ਜੁੜੇ।
ਜੀ।
ਲੋਕਾਂ ਨੇ ਇੱਕ ਰਾਬਤਾ ਕਾਇਮ ਰਹਿੰਦਾ।
ਜੀ ਜੀ।
ਤੇ ਉਹ ਉਦੋਂ ਬਾਅਦ ਦੇ ਵਿੱਚ ਜਿਹੜੇ ਹੁਣ ਉਹ ਆਜ਼ਾਦ ਤਾਂ ਉਹ ਇਸ ਕਰਕੇ ਨੇ ਵੀ ਉਹਨਾਂ ਨੂੰ ਸਿੰਬਲ ਪਾਰਟੀ ਦਾ ਨਹੀਂ ਮਿਲਿਆ।
ਲੇਕਿਨ ਸਰ, ਇਸ ਦੇ ਵਿੱਚ ਇੱਕ ਗੱਲ ਇਹ ਤਾਂ ਨਾ, ਪਾਰਟੀਆਂ ਨਾਲ ਲੋਕ ਜੁੜੇ ਤਾਂ ਹੁੰਦੇ ਆ, ਪਰ ਹਰ ਬੰਦਾ ਪਬਲਿਕ ਦੀ ਸਪੋਰਟ ਜਾਂ ਪਿਆਰ ਦਾ ਹੱਕਦਾਰ ਨਹੀਂ ਹੁੰਦਾ।
ਇਹਦੇ 'ਚ ਨਾ ਕੀ ਹੈ ਵੀ ਜਿਹੜਾ ਪਬਲਿਕ ਦਾ ਇੱਕ ਟੱਚ ਬੰਦੇ ਨਾਲ ਜੁੜਿਆ ਰਹਿਣਾ, ਉਹ ਗੱਲ ਬੰਦੇ ਨੂੰ ਪ੍ਰਭਾਵਿਤ ਕਰਦਾ।
ਜੀ।
ਫਿਰ ਗੁਰਦੀਪ ਸਿੰਘ ਬਾਠ ਦੀ ਇੱਕ ਆਪਣੀ ਨਾ ਸ਼ੈਲੀ ਹੈ।
ਜੀ।
ਕੰਮ ਕਰਨ ਦਾ ਇੱਕ ਹਰ ਬੰਦੇ ਦਾ ਅੰਦਾਜ਼ ਹੁੰਦਾ ਹੈ, ਇੱਕ ਉਹਦਾ ਢੰਗ ਤਰੀਕਾ ਵੀ ਉਹਨੇ ਪਬਲਿਕ ਡੀਲਿੰਗ ਉਹਦੀ ਹੈ ਕਿਹੋ ਜੀ।
ਜੀ।
ਹੁਣ ਰੁਤਬਾ ਤਾਂ ਉਹਨਾਂ ਕੋਲੇ ਦੇਖੋ, ਪਹਿਲਾਂ ਉਹ ਜ਼ਿਲ੍ਹਾ ਪ੍ਰਧਾਨ ਦੇ ਤੌਰ ਤੇ ਉਹਨਾਂ ਨੇ ਕੰਮ ਕੀਤਾ ਲਗਾਤਾਰ, ਮਤਲਬ ਪੰਜਾਬ ਦੇ ਉਹ ਪਹਿਲੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਨੇ ਜਿਹੜੇ ਲਗਾਤਾਰ 8 ਸਾਲ ਦੇ ਕਰੀਬ ਹੋ ਗਏ ਉਹ ਪ੍ਰਧਾਨ ਚੱਲੇ ਆ ਰਹੇ ਨੇ।
ਠੀਕ ਹੈ ਜੀ।
ਹੁਣ ਕਿਹੜਾ ਉਹਨਾਂ ਨੂੰ ਕੋਈ ਬਦਲਦਾ ਸੀ, ਉਹ ਤਾਂ ਉਹਦੇ ਟਿਕਟ ਉਹਨਾਂ ਨੇ ਅਪਲਾਈ ਕੀਤੀ ਪਰ ਟਿਕਟ ਉਹਨਾਂ ਨੂੰ ਮਿਲੀ ਨਾ, ਜਿਹਦੇ ਕਰਕੇ ਉਹਨਾਂ ਨੇ ਆਜ਼ਾਦ ਉਮੀਦਵਾਰ ਵਜੋਂ ਚੋਣ ਲੜਨ ਦਾ ਫੈਸਲਾ ਕਰ ਲਿਆ। ਉਹ ਵੀ ਕੀ ਹੈ ਵੀ ਉਹ ਜਿਹੜਾ ਪਾਰਟੀ ਦਾ ਇੱਕ ਸੰਗਠਨ ਸੀ ਸਾਰਾ, ਉਹ ਸਾਰੇ ਦਾ ਸਾਰਾ ਹੀ ਉਹਦੇ ਨਾਲ ਜੁੜਿਆ ਹੋਇਆ ਸੀ।
ਜੀ। ਜੀ।
ਫਿਰ ਉਹਨਾਂ ਦਾ ਜਿਹੜਾ ਪਬਲਿਕ ਦੇ ਨਾਲ ਸਹਿਯੋਗ ਰਹਿਣਾ ਸੀ, ਇੱਕ ਤਾਂ ਹੋ ਗਿਆ ਪਾਰਟੀ ਨਾਲ, ਪਾਰਟੀ ਦੇ ਜਿਹੜੇ ਵੱਡੀ ਪੱਧਰ ਤੇ ਵਰਕਰ ਨੇ, ਉਹਨਾਂ ਦੀ ਵੱਡੀ ਗਿਣਤੀ ਹੈ ਜਿਹੜੀ ਉਹ ਗੁਰਦੀਪ ਸਿੰਘ ਬਾਠ ਦੇ ਨਾਲ ਚਲੀ ਗਈ, ਜਿਨ੍ਹਾਂ ਨੂੰ ਭਮੱਕੜ ਕਹਿੰਦੇ ਨੇ।
ਠੀਕ ਹੈ ਜੀ।
ਵੀ ਭਗਵੰਤ ਮਾਨ ਜੀ ਖੁਦ ਕਹਿੰਦੇ ਹੁੰਦੇ ਨੇ, ਮੁੱਖ ਮੰਤਰੀ ਸਾਹਿਬ, ਵੀ ਇਹ ਤਾਂ ਸਾਡੀ ਪਾਰਟੀ ਦੇ ਭਮੱਕੜ ਨੇ। ਜਾਣੀ ਹੁਣ ਜਿਹੜੇ ਭਮੱਕੜ ਨੇ ਉਹ ਗੁਰਦੀਪ ਸਿੰਘ ਬਾਠ ਵਾਲੇ ਪਾਸੇ ਭਿਣ ਭਣਾਉਂਦੇ ਫਿਰਦੇ ਨੇ ਉਹ।
ਜੀ ਠੀਕ ਹੈ ਜੀ।
ਉਹਨਾਂ ਦੀ ਗਿਣਤੀ ਉਧਰਲੇ ਪਾਸੇ ਜ਼ਿਆਦਾ ਹੈ।
ਅੱਛਾ ਜੀ।
ਤੇ ਇਧਰਲੇ ਪਾਸੇ ਜਿਹੜੇ ਕੁਝ ਦਲ ਬਦਲੂ ਕਿਸਮ ਦੇ ਲੋਕ ਆਪਾਂ ਕਹਿ ਸਕਦੇ ਹਾਂ, ਵੀ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਹਰਿੰਦਰ ਸਿੰਘ ਧਾਲੀਵਾਲ ਨੇ, ਉਹਨਾਂ ਨਾਲ ਆਪਾਂ ਕਹਿ ਸਕਦੇ ਹਾਂ ਜਾਂ ਆਮ ਆਦਮੀ ਪਾਰਟੀ ਨਾਲ ਉਹ ਲੋਕ ਜ਼ਿਆਦਾ ਨੇ ਜਿਹੜੇ ਲੋਕ ਵੱਖ-ਵੱਖ ਪਾਰਟੀਆਂ ਨੂੰ ਛੱਡ ਕੇ ਉਹ ਸਰਕਾਰ ਬਣਨ ਤੋਂ ਬਾਅਦ ਚ ਆਏ ਹੋਏ ਨੇ, ਜਿਨ੍ਹਾਂ ਨੂੰ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਸੀ ਉਹਨਾਂ ਨੇ ਐਕਸੈਪਟ ਨਹੀਂ ਕੀਤਾ ਆਪਦੇ ਚ, ਭਾਵੇਂ ਦਲ ਬਦਲੀ ਕੋਈ ਨਵੀਂ ਗੱਲ ਨਹੀਂ ਹੈ, ਤੇ ਉਹਨਾਂ ਨੇ ਐਕਸੈਪਟ ਨਹੀਂ ਉਹਨਾਂ ਲੋਕਾਂ ਨੂੰ ਕੀਤਾ ਜਿਹੜੇ ਹੋਰਨਾਂ ਪਾਰਟੀਆਂ ਚੋਂ ਆਏ ਨੇ।
ਜੀ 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 ਜੀ
ਉਹ ਐ ਮਤਲਬ ਗੁਰਦੀਪ ਸਿੰਘ ਬਾਠ ਤਾਂ ਇੱਕ ਉਹਨਾਂ ਦੀ ਆਵਾਜ਼ ਬਣ ਗਏ, ਮਤਲਬ ਗੁਰਦੀਪ ਸਿੰਘ ਬਾਠ ਇੱਕ ਚਿਹਰਾ ਨੇ, ਉਹ ਜਿਹੜੀ ਆਵਾਜ਼ ਹੈ ਉਹ ਤਾਂ ਟੋਟਲ ਵਰਕਰਾਂ ਦਾ ਜਿਹੜਾ ਉਹਨਾਂ ਦੀ ਆਪਦਾ ਇੱਕ ਦਰਦ ਸੀ, ਉਹਦੀ ਵੇਦਨਾ ਕਹਿ ਲਓ, ਜਿਹੜੀ ਉਹਨਾਂ ਦੇ ਅੰਦਰ ਤਕਲੀਫ ਸੀ 2.5 ਸਾਲਾਂ ਦੀ, ਉਹ ਗੁਰਦੀਪ ਸਿੰਘ ਬਾਠ ਦੇ ਰੂਪ ਦੇ ਵਿੱਚ ਬਾਹਰ ਨਿਕਲੇ।
ਜੀ ਬਿਲਕੁਲ। ਜੀ ਬਾਹਰ ਨਿਕਲੇ।
ਉਹੀ ਉਹ ਜਿਹੜਾ ਸਹਿਯੋਗ ਹੈ ਉਹ ਗੁਰਦੀਪ ਸਿੰਘ ਬਾਠ ਨੂੰ ਮਿਲਦਾ ਰਿਹਾ।
ਠੀਕ ਹੈ ਜੀ। ਤੇ ਸਰ ਮਤਲਬ ਜੋ ਪਬਲਿਕ ਦਾ ਸਪੋਰਟ ਹੈ, ਇਹ ਕਿਸੇ ਕਾਰਨ ਹੀ ਮਿਲ ਰਿਹਾ ਹੈ ਉਹਨਾਂ ਨੂੰ?
ਹਾਂ, ਮੈਂ ਇਹ ਦੋ ਪਾਰਟ ਦੇ ਵਿੱਚ ਹੀ ਹੈ। ਜਿਵੇਂ ਪਹਿਲਾਂ ਤਾਂ ਹੋ ਗਈ ਸੀ ਪਾਰਟੀ ਦੇ ਜਿਹੜਾ ਸੰਗਠਨ ਦੇ ਤੌਰ ਤੇ ਜਿਹੜੇ ਜੁੜੇ ਹੋਏ ਲੋਕ ਸੀ ਉਹਨਾਂ ਦਾ ਸਹਿਯੋਗ, ਦੂਜਾ ਜਿਹੜਾ ਪਬਲਿਕ ਦਾ ਸਹਿਯੋਗ ਹੈ ਤਾਂ ਉਹਨਾਂ ਕੋਲੇ ਜਿਹੜਾ ਸਰਕਾਰ ਬਣਨ ਤੋਂ ਬਾਅਦ ਲਗਭਗ 1.5 ਸਾਲ ਦੇ ਕਰੀਬ ਹੋ ਗਿਆ, ਉਹਨਾਂ ਨੂੰ ਪਾਰਟੀ ਮਤਲਬ ਸਰਕਾਰ ਨੇ, ਇੱਕ ਤਾਂ ਪਾਰਟੀ ਨੇ ਉਹਦਾ ਦਿੱਤਾ ਜ਼ਿਲ੍ਹਾ ਪ੍ਰਧਾਨ ਦਾ, ਤੇ ਪੰਜਾਬ ਸਰਕਾਰ ਨੇ ਉਹਨਾਂ ਨੂੰ ਜਿਹੜਾ ਜ਼ਿਲ੍ਹਾ ਯੋਜਨਾ ਕਮੇਟੀ ਹੈ ਉਹਦਾ ਚੇਅਰਮੈਨ ਲਾਤਾ ਸੀ।
ਜੀ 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 ਜੀ
ਉਹਨਾਂ ਨੇ ਜਿਹੜਾ ਜ਼ਿਲ੍ਹਾ ਯੋਜਨਾ ਬੋਰਡ ਦਾ ਚੇਅਰਮੈਨ ਲਾਇਆ ਗਿਆ, ਉਹਦਾ ਵੀ ਉਹਨਾਂ ਨੇ ਲੋਕਾਂ ਨੂੰ ਵੀ ਪੂਰਾ ਫਾਇਦਾ ਦਿੱਤਾ।
ਜੀ
ਯਾਨੀ ਐ ਮੰਨ ਲਓ ਉਹਨਾਂ ਦਾ ਜਿਹੜਾ ਦਫ਼ਤਰ ਸੀ ਉਹ ਮਤਲਬ ਕਿਸੇ ਚੰਗੇ MLA ਜਿੰਨੀ ਪੋਜੀਸ਼ਨ ਰੱਖਦਾ ਸੀ ਦਫ਼ਤਰ।
ਠੀਕ ਹੈ ਜੀ। ਮਤਲਬ ਤੁਸੀਂ
ਉੱਥੇ ਲੋਕ ਵੱਡੀ ਗਿਣਤੀ 'ਚ ਲੋਕ ਜਾਂਦੇ ਸੀ। ਇੱਕ ਤਾਂ ਪਾਰਟੀ ਵਾਲੇ ਲੋਕਾਂ ਨੇ ਜਾਣਾ, ਉਹਨਾਂ ਦੀ ਇੱਕ ਠਹਿਰ ਬਣ ਗਈ ਸੀ ਉਹ, ਠੀਕ ਹੈ।
ਜੀ ਠੀਕ ਹੈ ਜੀ।
ਇੱਕ ਐ ਵੀ ਅਵੇਲੇਬਲ ਸੀ ਉਹ। ਹੁਣ ਮੰਤਰੀ ਸਾਹਿਬ ਚਾਹੇ ਗੁਰਮੀਤ ਸਿੰਘ ਮੀਤ ਹੇਅਰ ਨੇ ਜਿਹੜੇ, ਉਹ ਕਾਫੀ ਚੰਗੇ ਇਨਸਾਨ ਨੇ, ਪੋਲੀਟੀਸ਼ੀਅਨ ਵੀ ਤਕੜੇ ਪੋਲੀਟੀਸ਼ੀਅਨ ਨੇ।
ਠੀਕ ਹੈ ਜੀ। ਹਾਂਜੀ ਹਾਂਜੀ।
ਦੇਖੋ ਛੋਟੀ ਜਿਹੀ ਉਮਰ ਦੇ ਵਿੱਚ 2 ਵਾਰ MLA ਬਣ ਗਏ ਤੇ ਮੈਂਬਰ ਪਾਰਲੀਮੈਂਟ ਬਣ ਗਏ, ਪਰ ਨਾਲ ਦੀ ਨਾਲ ਉਹਨਾਂ ਦਾ ਲੋਕਾਂ ਤੋਂ ਇਹ ਜ਼ਿੰਮੇਵਾਰੀਆਂ ਮਿਲਣ ਕਰਕੇ ਮਤਲਬ ਲੋਕਾਂ ਤੋਂ ਦੂਰੀ ਬਣ ਗਈ।
ਮੈਂ ਥੋੜੀ ਗੱਲ ਬ੍ਰੇਕ ਕਰ ਜੀ, ਮੈਂ ਮੀਤ ਹੇਅਰ ਦੀ ਵੀ ਗੱਲ ਕਰਨਾ ਚਾਹੂੰਗਾ ਕਿ ਮਤਲਬ ਆਮ ਆਦਮੀ ਪਾਰਟੀ ਦਾ ਜੋ ਹੈ ਮੀਤ ਹੇਅਰ, ਇਹ ਮਤਲਬ ਕਹਿਣ ਦਾ ਮਤਲਬ ਹੈ ਲੋਕ ਹੁਣ ਜੋ ਹੈ ਨਾ ਮੀਤ ਹੇਅਰ ਨੂੰ ਮਤਲਬ ਨਾ ਪਸੰਦ ਕਰ ਰਹੇ ਹੈ, ਇਹਦਾ ਕਾਰਨ ਕੀ ਹੈ?
ਨਹੀਂ, ਉਹਦੇ ਚ ਨਹੀਂ, ਦੇਖੋ ਮੈਂ ਪਹਿਲੀ ਗੱਲ ਤੇ ਹੀ ਆਉਣਾ ਵੀ ਜਿਹੜਾ ਗੁਰਦੀਪ ਸਿੰਘ ਬਾਠ ਹੈ ਉਹਦਾ ਰਾਬਤਾ ਲੋਕਾਂ ਨਾਲ ਕਾਇਮ ਹੋ ਗਿਆ।
ਜੀ ਜੀ
ਆਮ ਲੋਕ ਉਹਦੇ ਕੋਲੇ ਜਿਹੜੀ ਸੌਖਿਆਂ ਲੋਕਾਂ ਦੀ ਪਹੁੰਚ ਦੇ ਵਿੱਚ ਸੀ, ਉਹ ਆਮ ਪਬਲਿਕ ਦੀ ਪਹੁੰਚ ਦੇ ਵਿੱਚ ਸੀ।
ਠੀਕ ਹੈ ਜੀ।
ਫਿਰ ਦਫ਼ਤਰ ਹੈ ਜਿਹੜਾ ਉਹਨਾਂ ਦਾ, ਉਹ ਉਹਨਾਂ ਨੂੰ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਦੇ ਵਿੱਚ ਚੇਅਰਮੈਨ ਦਾ ਦਫ਼ਤਰ ਮਿਲਿਆ ਹੋਇਆ ਸੀ, ਹਰ ਵੇਲੇ ਅਵੇਲੇਬਲ ਬੰਦੇ ਨੇ ਰਹਿਣਾ।
ਹਾਂਜੀ ਜੀ
ਉਸ ਤੋਂ ਪਹਿਲਾਂ ਜਦੋਂ ਕੋਈ ਚੇਅਰਮੈਨ ਰਹੇ ਨੇ ਤਾਂ ਇਹਦੋਂ ਪਹਿਲਾਂ ਵੀ ਤਾਂ ਚੇਅਰਮੈਨ ਬਣਦੇ ਹੀ ਰਹੇ ਨੇ, ਪਰ ਉਹ ਚੇਅਰਮੈਨ ਡਾਇਰੈਕਟ ਦੇ ਮਤਲਬ ਤੌਰ ਤੇ ਜਾਂ ਸਿੱਧੇ ਜਾਂ ਅਸਿੱਧੇ ਰੂਪ ਦੇ ਵਿੱਚ ਉਹ ਲੋਕਾਂ ਨੂੰ ਉਵੇਂ ਨਹੀਂ ਜੁੜ ਸਕੇ।
ਜੀ ਬਿਲਕੁਲ ਬਿਲਕੁਲ।
ਇਹ ਇਹਨਾਂ ਦੀ ਇੱਕ ਗੁਰਦੀਪ ਸਿੰਘ ਬਾਠ ਦੀ ਆਪਦੀ ਵੱਖਰੀ ਕੁਆਲਿਟੀ ਸੀ।
ਮਤਲਬ ਤੁਸੀਂ ਇਹ ਕਹਿਣਾ ਚਾਹ ਰਹੇ ਹੋ ਕਿ ਜੋ ਗੁਰਦੀਪ ਸਿੰਘ ਬਾਠ ਜੀ ਜ਼ਿਲ੍ਹਾ ਪ੍ਰਧਾਨ ਰਹਿੰਦੇ ਹੋਏ ਲੋਕਾਂ ਦੇ ਮਤਲਬ ਬਹੁਤ ਕੰਮ ਕਰਦੇ ਰਹੇ।
ਦੇਖੋ, ਜ਼ਿਲ੍ਹਾ ਪ੍ਰਧਾਨ ਦੇ ਤੌਰ ਤੇ ਤਾਂ ਪਾਰਟੀ ਵਰਕਰ ਉਹਨਾਂ ਨਾਲ ਜੁੜ ਗਏ।
ਠੀਕ ਹੈ ਜੀ।
ਜਿਹੜੀ ਆਮ ਪਬਲਿਕ ਦਾ ਜਿਹੜਾ ਹੁਣ ਆਪਾਂ ਦੇਖ ਰਹੇ ਹਾਂ ਝੁਕਾਅ ਉਹਨਾਂ ਬੰਨੀ ਜ਼ਿਆਦਾ ਹੈ, ਤਾਂ ਉਹਦਾ ਕਾਰਨ ਇਹ ਹੈ, ਲੋਕ ਛੋਟੇ ਛੋਟੇ ਲੋਕਾਂ ਦੇ ਕੰਮ ਹੁੰਦੇ ਨੇ, ਕਿੱਡੇ ਕੁ ਵੱਡੇ ਕੰਮ ਨੇ।
ਜੀ। ਬਿਲਕੁਲ।
ਕਿਸੇ ਨੂੰ ਥਾਣੇ ਤੱਕ ਲੋੜ ਪੈ ਗਈ, ਕਿਸੇ ਨੂੰ ਤਹਿਸੀਲ 'ਚ ਲੋੜ ਪੈ ਗਈ, ਕਿਸੇ ਨੂੰ ਡੀਸੀ ਦਫ਼ਤਰ, ਕਿਸੇ ਨੂੰ ਐਸਡੀਐਮ ਦਫ਼ਤਰ, ਇਹੀ ਤਾਂ ਕੰਮ ਨੇ।
ਬਿਲਕੁਲ।
ਉਹ ਉੱਥੇ ਹਰ ਵੇਲੇ ਅਵੇਲੇਬਲ ਹੈ। ਜਿਵੇਂ ਅਫਸਰਾਂ ਦੀ ਕੁਰਸੀ ਦਾ ਨਹੀਂ ਆਇਆ, ਮੰਨ ਲਓ ਇੱਕ ਨਾ ਕਹਾਵਤ ਹੁੰਦੀ ਹੈ ਵੀ ਫਲਾਨਾ ਬੰਦਾ, ਅਗਲਾ ਕਹਿੰਦਾ ਤੂੰ ਕਿਹੜਾ ਤੇਰੀ ਡੀਸੀ ਦੇ ਬਰਾਬਰ ਕੁਰਸੀ ਲਹਿੰਦੀ ਹੈ।
ਠੀਕ ਹੈ ਜੀ। ਬਿਲਕੁਲ।
ਜਿਹੜੀ ਗੁਰਦੀਪ ਸਿੰਘ ਬਾਠ ਦੀ ਕੁਰਸੀ ਹੈ ਜਿਹੜੀ, ਐ ਮੰਨ ਲਓ ਵੀ ਜੇ ਚੇਅਰਮੈਨਸ਼ਿਪ ਥੱਲੇ ਕੋਈ ਮੀਟਿੰਗ ਹੁੰਦੀ ਸੀ ਤਾਂ ਗੁਰਦੀਪ ਸਿੰਘ ਬਾਠ ਦੀ ਕੁਰਸੀ ਦੇ ਨਾਲ ਡੀਸੀ ਦੀ ਕੁਰਸੀ ਲਹਿੰਦੀ ਸੀ।
ਜੀ ਜੀ।
ਜਾਣੀ ਇਹ ਸਾਰੇ ਜਿਹੜੀ ਗੱਲਬਾਤ, ਉਹਦਾ ਪੂਰਾ ਇਸ ਤਰ੍ਹਾਂ ਦਾ ਅੰਦਾਜ਼ ਸੀ, ਲੋਕਾਂ ਨਾਲ ਵਿਚਰਨ ਦਾ ਢੰਗ ਸੀ, ਉਹਨਾਂ ਦਾ ਵਿਵਹਾਰ ਸੀ ਲੋਕਾਂ ਨਾਲ, ਉਹਨੇ ਉਹਨੂੰ ਲੋਕਾਂ ਦੇ ਨੇੜੇ ਕਰਤਾ।
ਜੀ। ਜੀ।
ਉਹ ਦੇਖਿਆ ਜਾਣ ਦੇ ਰੂਪ 'ਚ ਹੁਣੀ ਆਇਆ ਕਿ ਜਦੋਂ ਹੁਣ ਉਹਨਾਂ ਨੇ ਆਜ਼ਾਦ ਤੌਰ ਤੇ ਚੋਣ ਲੜਨ ਦਾ ਬਿਗਲ ਵਜਾਤਾ, ਤਾਂ ਉਦੋਂ ਲੋਕਾਂ ਨੂੰ ਤਾਂ ਸਮਰਥਨ ਕਰਨ ਦਾ ਫਿਰ ਉਹਨਾਂ ਦਾ ਫੇਰ ਹੀ ਮੌਕਾ ਮਿਲਿਆ ਨਾ।
ਜੀ। ਬਿਲਕੁਲ। ਬਿਲਕੁਲ।
ਇਦੋਂ ਪਹਿਲਾਂ ਤਾਂ ਮੰਨ ਲਓ ਉਹ ਨਾ ਤਾਂ ਕਦੇ ਕਿਸੇ ਨੂੰ ਇਹ ਪੁੱਛਦੇ ਤੂੰ ਪਾਰਟੀ ਕਿਹੜੀ ਦਾ, ਨਾ ਉਹਨੂੰ ਪੁੱਛਦੇ ਵੀ ਤੇਰਾ ਹਲਕਾ ਕਿਹੜਾ ਪੈਂਦਾ, ਕਿ ਉਹ ਤਾਂ ਜ਼ਿਲ੍ਹੇ ਪੱਧਰ ਤੇ ਹੀ ਕੰਮ ਕਰਦੇ ਸੀ ਨਾ, ਵੀ ਡਿਸਟ੍ਰਿਕਟ ਦਾ ਹੀ ਉਹਨਾਂ ਕੋਲੇ ਪਲੈਨਿੰਗ ਬੋਰਡ ਦੀ ਚੇਅਰਮੈਨ ਹੀ ਸੀ ਤੇ ਨਾਲ ਦੀ ਨਾਲ ਉਹਨਾਂ ਕੋਲੇ ਜ਼ਿਲ੍ਹਾ ਪ੍ਰਧਾਨ ਦੇ ਤੌਰ ਤੇ 8 ਸਾਲ ਦੀਆਂ ਸੇਵਾਵਾਂ ਨਿਭਾ ਰਹੇ ਸੀ।
ਜੀ। ਬਿਲਕੁਲ ਬਿਲਕੁਲ। ਜੀ।
ਉਹਦੇ ਨਾਲ ਇੱਕ ਉਹਨਾਂ ਦਾ ਬੇਸ ਤਿਆਰ ਹੋ ਗਿਆ ਵੀ ਇਸ ਕਰਕੇ ਉਹਨਾਂ ਨੂੰ ਇਹ ਨਹੀਂ ਆਪਾਂ ਕਹਿ ਸਕਦੇ ਆਜ਼ਾਦ ਉਮੀਦਵਾਰ ਦੇ ਤੌਰ ਤੇ, ਜਿਹੜੀ ਪਾਰਟੀ ਦੇ ਵਿੱਚ ਰਹਿ ਕੇ ਉਹਨਾਂ ਨੇ ਇੱਕ ਆਪਦੀ ਪਹਿਚਾਣ ਬਣਾ ਲਈ।
ਪਹਿਚਾਨ ਬਣਾਈ।
ਉਹ ਪਹਿਚਾਣ ਦੇ ਤੌਰ ਤੇ, ਉਹਨਾਂ ਦੇ ਕੰਮ ਦੇ ਤੌਰ ਤਰੀਕਿਆਂ ਦੇ ਤੌਰ ਤੇ ਉਹਨਾਂ ਦਾ ਲੋਕਾਂ ਨਾਲ ਲਗਾਓ ਜ਼ਿਆਦਾ ਹੋ ਗਿਆ, ਹਰ ਬੰਦੇ ਦੀ ਪਹੁੰਚ ਹੈ ਤੇ ਜਿਹਦੇ ਕਰਕੇ ਆਮ ਲੋਕ ਉਹਨਾਂ ਨਾਲ ਵੱਡੇ ਪੱਧਰ ਤੇ ਜੁੜਨ ਲੱਗ ਗਏ।
ਜੁੜਨ ਲੱਗ ਗਏ। ਤੇ ਇਹੀ ਕਾਰਨ ਹੈ ਕਿ ਲੋਕ ਸ਼ਾਇਦ ਮਤਲਬ ਉਹਨਾਂ ਨੂੰ ਬਹੁਤ ਜ਼ਿਆਦਾ ਪਸੰਦ ਕਰ ਰਹੇ ਨੇ ਤੇ ਫੇਸਬੁੱਕ, WhatsApp, ਹਰ ਜਗ੍ਹਾ ਸਟੇਟਸ ਲਾ ਕੇ, ਵੀਡੀਓਜ਼ ਪਾ ਕੇ।
ਇੱਕ ਇਹ ਤੋਂ ਪਹਿਲਾਂ ਨਾ ਤੁਸੀਂ ਗੱਲ ਕੀਤੀ ਸੀ ਮੀਤ ਹੇਅਰ ਦੇ ਬਾਰੇ।
ਜੀ ਜੀ ਜੀ।
ਮੈਂ ਮੀਤ ਹੇਅਰ ਦੀ ਗੱਲ ਇਹ ਗੱਲ ਜ਼ਰੂਰ ਦੱਸਣਾ ਚਾਹੁੰਦਾ ਵੀ ਮੀਤ ਹੇਅਰ ਨੂੰ ਦੇਖੋ, ਛੋਟੀ ਜਿਹੀ ਉਮਰ ਦੇ ਵਿੱਚ ਤਿੰਨ ਅਹੁਦੇ ਉਹਨਾਂ ਕੋਲੇ ਮਿਲ ਗਏ।
ਜੀ।
ਤਿੰਨ ਦੇ ਵਿੱਚ ਤਿੰਨ ਹੀ ਕਹਿ ਸਕਦੇ ਹਾਂ ਆਪਾਂ ਵੀ ਦੋ ਵਾਰ ਤਾਂ ਉਹ ਐਮਐਲਏ ਚੁਣੇ ਗਏ, ਲਗਾਤਾਰ ਦੋ ਵਾਰ ਬਰਨਾਲਾ ਵਿਧਾਨ ਸਭਾ ਹਲਕੇ ਤੋਂ ਐਮਐਲਏ ਚੁਣਿਆ ਜਾਣਾ ਇੱਕ ਛੋਟੀ ਜਿਹੀ ਉਮਰ ਦੇ ਨੌਜਵਾਨ ਦਾ, ਉਹ ਆਪਦੇ ਆਪ 'ਚ ਹੀ ਅਹਿਮੀਅਤ ਰੱਖਦਾ।
ਜੀ। ਬਿਲਕੁਲ। ਐਵੇਂ।
ਤੇ ਉਸ ਤੋਂ ਬਾਅਦ ਦੇ ਵਿੱਚ ਉਹਨਾਂ ਨੂੰ ਮੰਤਰੀ ਦੇ ਤੌਰ ਤੇ ਵੱਡੇ ਮਹਿਕਮੇ ਵੀ ਮਿਲੇ, ਮੰਤਰਾਲੇ ਦੇ ਤੌਰ ਤੇ ਉਹ ਮਤਲਬ ਉਹਨਾਂ ਨੇ ਆਪਦੀ ਕਾਰਗੁਜ਼ਾਰੀ ਦਿਖਾਈ ਤੇ ਫਿਰ ਉਹਨਾਂ ਨੂੰ ਪਾਰਟੀ ਨੇ ਯਾਨੀ ਮੈਂਬਰ ਪਾਰਲੀਮੈਂਟ ਦੇ ਤੌਰ ਤੇ ਚੋਣ ਲੜਾ ਦੀ।
ਜੀ। ਜੀ।
ਇਹ ਉਹ ਸੀਟ ਤੋਂ ਉਹਨਾਂ ਨੂੰ ਮੈਂਬਰ ਪਾਰਲੀਮੈਂਟ ਬਣਨ ਦਾ ਮੌਕਾ ਮਿਲਿਆ ਜਿਹੜੀ ਸੀਟ ਤੋਂ ਭਗਵੰਤ ਸਿੰਘ ਮਾਨ ਖੁਦ ਮੈਂਬਰ ਪਾਰਲੀਮੈਂਟ ਰਹੇ ਨੇ ਦੋ ਵਾਰ।
ਜੀ। ਠੀਕ ਹੈ ਜੀ।
ਫਿਰ ਉਹਨਾਂ ਦੀ ਇੱਕ ਵਿਲੱਖਣਤਾ ਹੋਰ ਕੀ ਰਹੀ, ਜਿਹੜੀ ਪਿਛਲੀ ਚੋਣ ਸੀ ਲੋਕ ਸਭਾ ਦੀ, ਜਦੋਂ ਭਗਵੰਤ ਮਾਨ 2019 ਵਾਲੀ ਚੋਣ ਦੇ ਵਿੱਚ ਜਿੱਤੇ ਨੇ ਮੈਂਬਰ ਪਾਰਲੀਮੈਂਟ, ਉਹਨਾਂ ਦੀ ਲੀਡ ਨਾਲੋਂ ਵੱਧ ਲੀਡ ਲੈ ਕੇ ਜਿੱਤੇ ਨੇ ਗੁਰਮੀਤ ਸਿੰਘ ਮੀਤ ਹੇਅਰ।
ਜੀ। ਠੀਕ ਹੈ ਜੀ।
ਯਾਨੀ ਇਹ ਨਹੀਂ ਵੀ ਉਹ ਲੋਕਾਂ ਤੋਂ ਘੱਟ ਗਏ, ਪਰ ਐ ਵੀ ਜਦੋਂ ਬੰਦੇ ਕੋਲ ਜ਼ਿੰਮੇਵਾਰੀਆਂ ਜ਼ਿਆਦਾ ਮਿਲ ਗਈਆਂ ਫਿਰ ਉਹ ਲੋਕਾਂ ਦੇ ਸਿੱਧੇ ਤੌਰ ਤੇ ਪਹੁੰਚ ਦੇ ਵਿੱਚ ਰਿਹਾ ਨਹੀਂ।
ਹਾਂਜੀ ਹਾਂਜੀ। ਜੀ।
ਜਿਹਦਾ ਬੈਨੀਫਿਟ ਹੈ ਜਿਹੜਾ ਉਹ ਗੁਰਮੀਤ ਸਿੰਘ ਮੀਤ ਹੇਅਰ ਨੂੰ ਮਿਲਿਆ। ਜਿਹੜਾ ਆਮ ਆਦਮੀ ਪਾਰਟੀ ਨੇ ਉਮੀਦਵਾਰ ਦਿੱਤਾ ਹਰਿੰਦਰ ਸਿੰਘ ਧਾਲੀਵਾਲ ਉਹਦਾ ਬੇਸ਼ੱਕ ਐ ਮੰਨ ਲਓ ਪਰਛਾਵੇਂ ਦੀ ਤਰ੍ਹਾਂ ਮੀਤ ਹੇਰ ਦੇ ਨਾਲ ਜੁੜਿਆ ਰਿਹਾ।
ਜੀ, ਜੀ।
ਦੇਖੋ, ਇਹਦੇ 'ਚ ਦੋ ਗੱਲਾਂ ਨੇ। ਇੱਕ ਤਾਂ ਉਹਨਾਂ ਦੀ ਯੋਗਤਾ ਤੇ ਤਾਂ ਕੋਈ ਸਵਾਲ ਨਹੀਂ ਉਠਾਇਆ ਜਾ ਸਕਦਾ ਵੀ ਉਹ ਲੰਮੇ, ਜੇ ਐ ਮੰਨ ਲਓ ਉਹਨਾਂ ਦੀ ਪਹਿਲੀ ਪਾਰਟੀ ਹੋਈ ਹੈ ਵੀ ਆਮ ਆਦਮੀ ਪਾਰਟੀ ਦੇ ਵਿੱਚ ਹੀ ਜੁੜੇ।
ਬਿਲਕੁਲ। ਜੀ,
ਤੇ ਇੱਕ ਤਾਂ ਇਹ ਕਿਹਾ ਜਾਂਦਾ, ਜਿਵੇਂ ਆਮ ਤੌਰ ਤੇ ਲੋਕਾਂ ਦੇ ਵਿੱਚ ਰੋਸ ਹੈ ਨਾ ਇਸ ਗੱਲ ਦਾ ਵੀ ਦੇਖੋ ਜੀ, ਇੱਕ ਨਵੇਂ ਬੰਦੇ ਨੂੰ ਟਿਕਟ ਦੇਤੀ ਜਾਂ ਇੱਕ ਮੀਤ ਹੇਰ ਦੇ ਕਰੀਬੀ ਨੂੰ ਟਿਕਟ ਦੇਤੀ।
ਜੀ,
ਹੁਣ ਦੂਜਾ ਪੱਖ ਉਹਦਾ ਇਹ ਵੀ ਹੈ ਵੀ ਘੱਟੋ ਘੱਟ ਹਰਿੰਦਰ ਸਿੰਘ ਧਾਲੀਵਾਲ ਹੈ ਜਿਹੜਾ ਬਿਨਾਂ ਕਿਸੇ ਅਹੁਦੇ ਤੋਂ ਵੀ ਪਾਰਟੀ ਨਾਲ ਤਾਂ ਜੁੜਿਆ ਹੀ ਰਿਹਾ।
ਬਿਲਕੁਲ ਜੀ।
ਵੀ ਇਹਦਾ ਮਤਲਬ ਤਾਂ ਉਹਦੇ ਨਾਲ ਜ਼ਿਆਦਤੀ ਹੋ ਗਈ ਨਾ।
ਬਿਲਕੁਲ।
ਵੀ ਮੰਨ ਲਓ ਪਹਿਲਾਂ ਤਾਂ ਉਹਨੂੰ ਪਾਰਟੀ ਵੀ ਮੀਤ ਹੇਰ ਦੇ ਪਰਛਾਵੇਂ ਦੀ ਤਰ੍ਹਾਂ ਨਾਲ ਰਹਿਣ ਕਰਕੇ ਉਹਨੂੰ ਅਹੁਦਾ ਤਾਂ ਕੋਈ ਮਿਲਿਆ ਹੀ ਨਾ ਪਾਰਟੀ 'ਚ, ਨਾ ਪਾਰਟੀ 'ਚ ਮਿਲਿਆ ਨਾ ਸਰਕਾਰ 'ਚ ਮਿਲਿਆ।
ਜੀ ਠੀਕ ਹੈ ਜੀ।
ਵੀ ਹੁਣ ਜੇ ਟਿਕਟ ਉਹਨੂੰ ਮਿਲੀ ਹੈ ਤਾਂ ਉਹਦਾ ਸਿੱਧੇ ਤੌਰ ਤੇ ਲੋਕਾਂ ਨਾਲ ਸੰਪਰਕ ਕੋਈ ਨਹੀਂ ਸੀ।
ਠੀਕ ਹੈ ਜੀ।
ਉਹ ਮਤਲਬ ਮੀਤ ਹੇਰ ਦੇ, ਮਤਲਬ ਵਾਇਆ ਮੀਤ ਹੇਰ ਕਰਕੇ ਹੀ ਉਹਦੇ ਲੋਕਾਂ ਨਾਲ ਪਛਾਣ ਬਣੀ ਹੋਈ ਸੀ। ਟੱਚ 'ਚ ਤਾਂ ਲੋਕਾਂ ਦੇ ਰਹੇ, ਪਰ ਹੁਣ ਕਾਫੀ ਮਿਹਨਤ ਕਰ ਰਹੇ ਨੇ।
ਠੀਕ ਹੈ। ਚਲੋ ਜੇ ਆਪਾਂ ਹਰਿੰਦਰ ਧਾਲੀਵਾਲ ਜੀ ਤੇ ਗੁਰਦੀਪ ਸਿੰਘ ਬਾਠ, ਇਹਨਾਂ ਦੋਨਾਂ ਦਾ ਆਪਾਂ ਕੰਪੈਰੀਜ਼ਨ ਕਰਦੇ ਹਾਂ ਐਜੂਕੇਸ਼ਨ ਵੱਲੋਂ।
ਦੇਖੋ, ਐਜੂਕੇਸ਼ਨ ਪੱਖ ਤੋਂ ਤਾਂ ਦੋਨੇ ਹੀ ਪੜ੍ਹੇ ਲਿਖੇ ਨੇ, ਕੋਈ ਉਹਨਾਂ 'ਚ ਕਮੀ ਨਹੀਂ।
ਜੀ।
ਇੱਕ ਜਿਹੜੀ ਸਭ ਤੋਂ ਵੱਡੀ ਮਤਲਬ ਗੁਰਦੀਪ ਸਿੰਘ ਬਾਠ ਦੀ, ਇੱਕ ਤਾਂ ਮੈਂ ਪਹਿਲਾਂ ਜਿਵੇਂ ਗੱਲ ਕੀਤੀ ਹੈ ਵੀ ਉਹ ਲੋਕਾਂ ਦੇ ਸੰਪਰਕ 'ਚ ਰਹੇ, ਸਿੱਧੇ ਤੌਰ ਤੇ ਸੰਪਰਕ 'ਚ ਰਹੇ।
ਜੀ
ਦੂਜਾ, ਗੁਰਦੀਪ ਸਿੰਘ ਬਾਠ ਬੁਲਾਰਾ ਬਹੁਤ ਵਧੀਆ, ਮਤਲਬ ਉਹ ਲੋਕਾਂ ਦੀ ਨਬਜ ਦੇ ਅਨੁਸਾਰ ਵੀ ਲੋਕ ਚਾਹੁੰਦੇ ਕੀ ਨੇ ਸੁਣਨਾ, ਉਹ ਗੱਲ ਕਰਦਾ ਹੈ।
ਜੀ।
ਇਹ ਬਾਕੀ ਦੀਆਂ ਜਿਹੜੇ ਦੇਖੋ ਉਮੀਦਵਾਰ ਤਾਂ ਇੱਥੇ ਕਾਂਗਰਸ ਪਾਰਟੀ ਦੇ ਕੁਲਦੀਪ ਸਿੰਘ ਕਾਲਾ ਢਿੱਲੋਂ ਵੀ ਨੇ, ਤੇ ਇੱਥੇ ਉਮੀਦਵਾਰ ਦੋ ਵਾਰ ਐਮਐਲਏ ਰਹਿ ਚੁੱਕੇ ਕੇਵਲ ਸਿੰਘ ਢਿੱਲੋਂ ਵੀ ਨੇ ਭਾਰਤੀ ਜਨਤਾ ਪਾਰਟੀ ਦੇ, ਅਕਾਲੀ ਦਲ ਅੰਮ੍ਰਿਤਸਰ ਦੇ ਜਿਹੜੇ ਮਤਲਬ ਤਿੰਨ ਵਾਰ ਮੈਂਬਰ ਪਾਰਲੀਮੈਂਟ ਰਹਿ ਚੁੱਕੇ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ, ਉਹਨਾਂ ਦੇ ਦੋਹਤੇ ਨੇ ਜਿਹੜੇ ਗੋਬਿੰਦ ਸੰਧੂ, ਉਹ ਵੀ ਉਮੀਦਵਾਰ ਦੇ ਤੌਰ ਤੇ ਤਾਂ ਹੈਗੇ ਨੇ।
ਜੀ ਜੀ। ਜੀ। ਜੀ।
ਪਰ ਉਹਨਾਂ ਦਾ ਨਾ ਇੱਕ ਆਪਦੀ ਇੱਕ ਸ਼ੈਲੀ ਹੈ ਵੀ ਲੋਕਾਂ ਦੇ ਅਨੁਸਾਰ ਉਹ ਗੱਲ ਨਹੀਂ ਕਰਦੇ।
ਜੀ।
ਲੋਕ ਤਾਂ ਐ ਮੰਨ ਲਓ ਸਰਕਾਰ ਦੇ ਤੋਂ ਤੰਗ ਨੇ, ਜਿਹੜੇ ਲੋਕ ਸਰਕਾਰ ਤੋਂ ਤੰਗ ਨੇ ਉਹਨਾਂ ਨੂੰ ਇਹ ਚਾਹੀਦਾ, ਲੋਕ ਜਿਹੜਾ ਮਹਿਸੂਸ ਕਰਦੇ ਨੇ ਵੀ ਸਰਕਾਰ ਦੇ ਖਿਲਾਫ ਜਾਂ ਮੀਤ ਹੇਰ ਦੇ ਖਿਲਾਫ ਜਿਹੜਾ ਮਾਹੌਲ ਬਣੇ ਉਹਦੇ ਖਿਲਾਫ ਬੋਲਦਾ ਕੌਣ ਹੈ।
ਜੀ। ਬੋਲਦਾ।
ਹੁਣ ਜਿਹੜਾ ਬੋਲਦਾ, ਜੇ ਲੋਕ ਪੀੜਤ ਤਾਂ ਉਹਨਾਂ ਤੋਂ ਨੇ, ਤੇ ਲੋਕਾਂ ਨੂੰ ਬਾਕੀ ਤੁਸੀਂ ਰਾਜਨੀਤੀ ਦੀਆਂ, ਪੰਜਾਬ ਪੱਧਰ ਦੀਆਂ, ਦੇਸ਼ ਪੱਧਰ ਦੀਆਂ ਕੋਈ ਗੱਲਾਂ ਕਰੀ ਚਲੋ, ਲੋਕਾਂ ਨੂੰ ਤਾਂ ਉਹ ਲੱਗਦਾ ਜਿਹੜੀ ਸਾਡੇ ਵਾਲੀ ਗੱਲ ਕਰਦਾ ਉਹੀ ਠੀਕ ਹੈ।
ਬਿਲਕੁਲ।
ਹੁਣ ਮੰਨ ਲਓ ਇੱਥੇ ਫੈਲੇ ਭ੍ਰਿਸ਼ਟਾਚਾਰ ਦੀ ਗੱਲ ਹੈ ਜਿਹੜੀ, ਉਹ ਵੱਡੇ ਪੱਧਰ ਤੇ ਮੁੱਦਾ ਹੈ ਜਿਹੜਾ ਗੁਰਦੀਪ ਸਿੰਘ ਬਾਠ ਉਠਾ ਰਹੇ ਨੇ।
ਉਹੀ ਠੀਕ ਹੈ। ਹਾਂਜੀ ਹਾਂਜੀ। ਜੀ।
ਕੋਈ ਸਿਰਫ ਇੱਕੋ ਹੀ ਕਾਰਨ ਨਹੀਂ ਹੈ। ਜਿਹੜੇ ਹੁਣ ਜੇ ਮੰਨ ਲਓ ਉਹ ਤਹਿਸੀਲ ਦਾ ਦਫ਼ਤਰ ਦੇ ਵਿੱਚ ਜਿਹੜੀ ਚੱਲਦੀ ਰਿਸ਼ਵਤ ਦੀ ਗੱਲ ਕਰਦੇ ਨੇ ਵੀ ਲੰਮੇ ਸਮੇਂ ਤੋਂ ਚੱਲਦੀ ਰਹੀ, ਤਾਂ ਉਹ ਲੋਕ ਉਹ ਤੋਂ ਪੀੜਤ ਹੁੰਦੇ ਨੇ।
ਬਿਲਕੁਲ। ਇਹ ਚੱਲਦੀ।
ਕਿਸੇ ਨੇ ਗੁਰਦੀਪ ਬਾਠ ਤੋਂ ਤਾਂ ਰਿਸ਼ਵਤ ਨਹੀਂ ਨਾ ਲਈ, ਉਹ ਲੋਕਾਂ ਤੋਂ ਲੈਂਦੇ ਰਹੇ।
ਬਿਲਕੁਲ।
ਉਹ ਲੋਕਾਂ ਵਾਲੀ ਗੱਲ ਨੂੰ ਮਤਲਬ ਜੇ ਲੋਕਾਂ ਵਾਲੀ ਗੱਲ ਕਰਦੇ ਨੇ ਤਾਂ ਲੋਕ ਉਹਨਾਂ ਨਾਲ ਜੁੜਦੇ ਨੇ।
ਹੂੰ ਹੂੰ। ਜੀ।
ਇਹ ਬਾਕੀ ਲੀਡਰਾਂ ਦੇ ਵਿੱਚ ਇਹ ਕਮੀ ਜ਼ਰੂਰ ਹੈ ਵੀ ਉਹ ਦੇਸ਼ ਪੱਧਰੀ ਰਾਜਨੀਤੀ ਦੀਆਂ ਗੱਲਾਂ ਇਹ ਜਿਮਨੀ ਚੋਣ 'ਚ ਕਰਦੇ ਨੇ, ਤੇ ਗੁਰਦੀਪ ਸਿੰਘ ਬਾਠ ਹੈ ਜਿਹੜਾ ਆਮ ਲੋਕਾਂ ਦੇ ਬੋਲਚਾਲ ਵਾਲੀ ਤੇ ਆਮ ਲੋਕਾਂ ਦੀਆਂ ਤਕਲੀਫਾਂ ਦੀ ਗੱਲ ਹੈ ਜਿਹੜੀ, ਜਿਹਦੇ ਤੋਂ ਲੋਕ ਤੰਗ ਸੀ, ਉਹਨੇ ਉਹ ਵਿਸ਼ਾ ਜਿਹੜਾ ਉਹਨੂੰ ਟੱਚ ਕੀਤਾ ਹੋਇਆ।
ਜੀ। ਜੀ। ਹਾਂਜੀ।
ਤੇ ਸਰ, ਜੇ ਆਪਾਂ ਗੱਲ ਕਰੀਏ ਬਰਨਾਲੇ ਹਲਕੇ ਦੀ, ਮਤਲਬ ਤੁਸੀਂ ਬਹੁਤ ਪੁਰਾਣੇ ਜਰਨਲਿਸਟ ਹੋ ਤੇ ਤੁਹਾਨੂੰ ਸਾਰਾ ਪਤਾ ਵੀ ਹੈ ਇਸ ਬਾਰੇ ਕਿ ਅੱਜ ਤੋਂ ਪਹਿਲਾਂ ਬਰਨਾਲੇ ਹਲਕੇ ਦੇ ਵਿੱਚ ਕੋਈ ਆਜ਼ਾਦ ਉਮੀਦਵਾਰ ਜਿੱਤਿਆ?
ਅਸਲ ਦੇ ਵਿੱਚ ਨਾ 1997 ਦੀ ਜਿਹੜੀ ਚੋਣ ਸੀ, ਉਹਦੇ 'ਚ ਮਲਕੀਤ ਸਿੰਘ ਕੀਤੂ ਆਜ਼ਾਦ ਉਮੀਦਵਾਰ ਦੇ ਤੌਰ ਤੇ ਜਿੱਤੇ, 24,000 ਵੋਟਾਂ ਦਾ ਫਰਕ ਸੀ ਉਹਦਾ।
ਜੀ। ਮਲਕੀਤ ਸਿੰਘ ਕੀਤੂ ਸ਼ਾਇਦ।
ਮਲਕੀਤ ਸਿੰਘ, ਜਿਹਨੇ ਅਕਾਲੀ ਭਾਜਪਾ ਗੱਠਜੋੜ ਦੇ ਉਮੀਦਵਾਰ ਬੀਬੀ ਰਜਿੰਦਰ ਕੌਰ ਹਿੰਦ ਮੋਟਰ ਸੀਗੇ ਤੇ ਜਿਹੜੇ ਬਾਦਲ ਸਾਹਿਬ ਦੇ ਭੈਣ ਬਣੇ ਹੋਏ ਸੀ, ਧਰਮ ਦੇ ਭੈਣ, ਉਹਨਾਂ ਨੂੰ ਟਿਕਟ ਦਿੱਤੀ ਗਈ ਸੀ।
ਜੀ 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 ਜੀ,
ਉਦੋਂ ਵੀ ਰੌਲਾ ਇਹ ਸੀ ਵੀ ਅਕਾਲੀ ਦਲ ਦੇ ਨਾਲ ਹੀ ਜੁੜਿਆ ਹੋਇਆ ਮਲਕੀਤ ਸਿੰਘ ਕੀਤੂ ਸੀ। ਜਿਵੇਂ ਮੈਂ ਪਹਿਲਾਂ ਕਿਹਾ ਵੀ ਬਿਨਾਂ ਪਾਰਟੀ ਤੋਂ ਕੋਈ ਆਜ਼ਾਦ ਉਮੀਦਵਾਰ ਨੂੰ ਐਂ ਸਮਰਥਨ ਨਹੀਂ ਮਿਲਦਾ ਹੁੰਦਾ।
ਠੀਕ, ਬਿਲਕੁਲ।
ਉਹ ਵੀ ਅਕਾਲੀ ਦਲ ਦਾ ਜਿਹੜਾ ਲਗਭਗ ਬਹੁਤਾ ਵੋਟ ਬੈਂਕ ਸੀ ਤੇ ਉਹਨਾਂ ਦੇ ਅਕਾਲੀ ਦਲ ਦੇ ਜਥੇਦਾਰ ਸੀ, ਉਹ ਸਾਰੇ ਐ ਮੰਨ ਲਓ ਵੀ ਜਿਹੜੇ ਦਾ ਜਮਾ ਕੱਟੜ ਸੀ ਵੀ ਜਿਹਨਾਂ ਨੇ ਤੱਕੜੀ ਨਿਸ਼ਾਨ ਤੇ ਹੀ ਜਾਣਾ, ਉਹਦਾ ਬੀਬੀ ਰਜਿੰਦਰ ਕੌਰ ਹਿੰਦ ਮੋਟਰ ਦੇ ਪਾਸੇ ਚਲੇ ਗਏ, ਅਕਾਲੀ ਭਾਜਪਾ ਉਮੀਦਵਾਰ ਸੀ ਜਿਹੜੇ।
ਜੀ ਜੀ, ਜੀ, ਠੀਕ ਹੈ।
ਤੇ ਜਿਹੜੇ ਬਾਕੀ ਦੇ ਗਿਣਤੀ ਦੀ ਅਕਾਲੀ ਮਾਈਂਡਡ ਕਹਿ ਸਕਦੇ ਆ ਲੋਕ, ਜਾਂ ਜਿਨ੍ਹਾਂ ਨੂੰ ਉਹਨਾਂ ਦੀ ਵਰਕਿੰਗ ਪਸੰਦ ਸੀ, ਕਿਉਂ ਮਲਕੀਤ ਸਿੰਘ ਕੀਤੂ ਹੈ ਜਿਹੜੇ, ਉਹ ਵੀ ਐ ਮੰਨ ਕੇ ਚਲੋ ਵੀ ਉਹ ਲੋਕਾਂ ਦੇ ਬਹੁਤ ਨੇੜੇ ਰਹਿਣ ਵਾਲੇ ਸੀ।
ਜੀ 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 ਜੀ।
ਇਹ ਇਹਨਾਂ 'ਚ ਦੋਨਾਂ ਦੇ ਵਿੱਚ ਸਿਮਿਲਰਿਟੀ ਹੈਗੀ ਹੈ, ਸਮਾਨਤਾ ਦੋਨਾਂ ਦੇ ਵਿੱਚ ਇਹ ਹੈਗੀ ਹੈ ਵੀ ਉਹ ਲੋਕਾਂ ਦੇ ਨੇੜੇ ਮਲਕੀਤ ਸਿੰਘ ਕੀਤੂ ਵੀ ਰਹਿੰਦੇ ਸੀ, ਉਹਨਾਂ ਨੂੰ ਆਜ਼ਾਦ ਚੋਣ ਲੜਨ ਦਾ ਮੌਕਾ ਮਿਲਿਆ ਤੇ ਲੋਕਾਂ ਨੇ ਉਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਦੇ ਕੇ ਤੇ ਉਹ ਚੋਣ ਜਿਹੜੀ ਉਹਨਾਂ ਨੂੰ ਜਿਤਾਈ ਵੀ।
ਸਿਮਿਲਰਿਟੀ ਹੈ, ਜੀ ਜੀ ਜੀ,
ਜਿਹੜੀ ਬਰਨਾਲੇ ਦਾ ਇਤਿਹਾਸ ਹੈ ਜਿਹੜਾ, ਉਹ ਇਸ ਟਾਈਪ ਦਾ ਬਣਿਆ ਹੋਇਆ ਵੀ ਜਿਹਦੇ 'ਚ ਇੱਥੇ ਆਜ਼ਾਦ ਉਮੀਦਵਾਰ ਨੂੰ ਲੋਕਾਂ ਨੇ ਚੁਣਿਆ, ਜਿਹੜੀ ਕੋਈ ਨਵੀਂ ਗੱਲ ਨਹੀਂ ਹੈ ਵੀ ਉਹਦੇ 'ਚ ਕੋਈ ਲੋਕਾਂ ਨੇ ਨਵਾਂ ਚੁਣਨਾ ਕਿਸੇ ਨੂੰ।
ਹਾਂਜੀ, ਜੀ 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 ਜੀ
ਤੇ ਇਹੋ ਜਿਹਾ ਇਤਿਹਾਸ ਲੋਕ ਐ ਮੰਨ ਲਓ ਵੀ ਹੁਣ ਇਤਿਹਾਸ ਦੁਹਰਾਇਆ ਜਾ ਰਿਹਾ ਵੀ ਉਸ ਪਾਸੇ ਗੱਲ ਵੱਧਦੀ ਜਾ ਰਹੀ ਹੈ।
ਜੀ। ਹਾਂ, ਮੈਂ ਵੀ ਇਹੀ ਗੱਲ ਕਹਿਣਾ ਚਾਹ ਰਿਹਾ ਸੀ, ਜੇ ਗੁਰਦੀਪ ਸਿੰਘ ਬਾਠ ਬਰਨਾਲੇ ਦੇ ਨਵੇਂ ਐਮਐਲਏ ਬਣ ਜਾਂਦੇ ਆ ਤਾਂ ਹਿਸਟਰੀ ਰਿਪੀਟ ਹੋ ਜਾਊਗੀ।
ਹਾਂ, ਮਤਲਬ ਐ ਮੰਨ ਲਓ ਉਹਦਾ ਦੁਹਰਾ ਹੋ ਰਿਹਾ ਵੀ ਇਹ ਐ ਨਹੀਂ ਵੀ ਕੋਈ ਇਹ ਪਹਿਲਾ ਹੋ ਰਿਹਾ, ਬਰਨਾਲੇ ਦੇ ਇਤਿਹਾਸ ਦੇ ਵਿੱਚ ਇਹ ਦੂਜੀ ਘਟਨਾ ਬਣ ਜਾਣੀ ਹੈ, ਰਾਜਨੀਤਿਕ ਘਟਨਾ ਜਿਹੜੀ ਮਤਲਬ ਇਸ ਤਰ੍ਹਾਂ ਦਾ ਮਾਹੌਲ ਬਣ ਰਿਹਾ।
ਬਿਲਕੁਲ। ਦੂਸਰੀ ਬਣ
ਮੈਂ ਉਹ 1997 ਵਾਲੀ ਇਲੈਕਸ਼ਨ ਦੇ ਵਿੱਚ ਮੈਨੂੰ ਮਲਕੀਤ ਸਿੰਘ ਕੀਤੂ ਦੀ ਕੰਪੇਨ ਦੇ ਵਿੱਚ ਮਤਲਬ ਕਾਫੀ ਕਰੀਬ ਤੋਂ ਜੁੜੇ ਰਹਿਣ ਦਾ ਮੌਕਾ ਮਿਲਿਆ ਤੇ ਮੈਂ ਉਸ ਤਰ੍ਹਾਂ ਦਾ ਜਿਹੜਾ ਮਾਹੌਲ ਹੈ ਉਹ ਇਹ ਦੇਖ ਰਿਹਾ ਵੀ ਉਹਨਾਂ ਤਾਂ ਕਈ ਵਾਰ ਸੋਚਦੇ ਆ ਵੀ ਉਹਨਾਂ ਹੰਗਾਰਾ ਤਾਂ ਮਲਕੀਤ ਸਿੰਘ ਕੀਤੂ ਨੂੰ ਨਹੀਂ ਸੀ ਮਿਲ ਰਿਹਾ ਜਿੱਡੇ ਵੱਡੇ ਪੱਧਰ ਤੇ ਇਹਨੂੰ ਮਿਲ ਰਿਹਾ ਹੰਗਾਰਾ।
ਹੂੰ ਜੀ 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 ਜੀ, ਹਾਂਜੀ,
ਇਹਦੀ ਵਿਲੱਖਣਤਾ ਮਲਕੀਤ ਸਿੰਘ ਕੀਤੂ ਦਾ ਵਾਧਾ ਜਿਹੜਾ ਉਹ ਇਹ ਜ਼ਰੂਰ ਹੈ ਗੁਰਦੀਪ ਸਿੰਘ ਬਾਠ ਦਾ ਵੀ ਉਹ ਪੜ੍ਹਿਆ ਲਿਖਿਆ ਵੀ ਹੈ, ਮਲਕੀਤ ਸਿੰਘ ਕੀਤੂ ਅਨਪੜ੍ਹ ਸੀ, ਜਾਣੀ ਉਹ ਅਨਪੜ੍ਹ ਸੀ, ਉਹ ਉਹਦੀ ਕਮੀ ਸੀ।
ਹੂੰ ਅਨਪੜ੍ਹ, ਲੇਕਿਨ ਇਸ ਤੋਂ ਬਾਵਜੂਦ ਉਹਨਾਂ ਦੇ ਬਹੁਤ ਲੋਕਪ੍ਰਿਯ ਰਹੇ ਹੈ।
ਹਾਂ, ਉਹ ਲੋਕਪ੍ਰਿਯ ਤਾਂ ਰਹੀ ਰਹੇ। ਤੁਸੀਂ ਹੋਰ ਦੇਖੋ, ਇੱਕ ਉਹਦੇ ਜਿਹੜੀ ਵਿਸ਼ੇਸ਼ ਤੌਰ ਤੇ ਜ਼ਿਕਰ ਕਰਨ ਯੋਗ ਗੱਲ ਹੈ ਨਾ, ਉਹਨਾਂ ਨੇ ਆਪਦਾ ਵੋਟ ਬੈਂਕ ਹੈ ਜਿਹੜਾ, ਜਦੋਂ ਉਹ ਪਹਿਲੀ ਵਾਰ ਚੋਣ ਜਿੱਤੇ ਉਹ 42,000 ਦੇ ਕਰੀਬ ਵੋਟਾਂ ਉਹਨਾਂ ਨੂੰ ਪਈਆਂ ਸੀ ਤੇ 24,000 ਵੋਟਾਂ ਦੇ ਅੰਤਰ ਨਾਲ ਉਹ ਜਿੱਤੇ ਸੀ।
ਜੀ ਜੀ ਜੀ, ਜੀ ਹੂੰ
ਤੇ ਉਦੋਂ ਦੂਜੀ ਵਾਰ ਉਹਨਾਂ ਨੂੰ ਅਕਾਲੀ ਦਲ ਦੀ ਟਿਕਟ ਮਿਲ ਗਈ, ਤੇ ਉਹ ਟਿਕਟ ਤੇ ਜਿੱਤੇ, ਪਰ ਉਹਨਾਂ ਨੂੰ 38,000 ਵੋਟ ਰਹਿ ਗਈ।
ਜੀ।
ਫਿਰ ਤੀਜੀ ਵਾਰੀ ਚੋਣ ਉਹ ਹਾਰ ਗਏ ਖੜ ਕੇ, ਉਦੋਂ ਉਹਨਾਂ ਨੂੰ 54,000 ਵੋਟ ਪਈ।
ਜੀ।
ਉਦੋਂ ਬਾਅਦ ਫੇਰ ਹਾਰੇ, ਮਤਲਬ ਅਗਲੀ ਵਾਰ ਉਹ ਦੋ ਇਲੈਕਸ਼ਨਾਂ, ਤਿੰਨ ਇਲੈਕਸ਼ਨਾਂ ਉਹ ਮਤਲਬ ਹਾਰੇ ਨੇ।
ਜੀ।
ਤੇ ਉਦੋਂ ਉਹਨਾਂ ਨੂੰ 57,000 ਦੇ ਕਰੀਬ ਵੋਟ ਪਈ। ਯਾਨੀ ਉਹ ਆਪਦਾ ਵੋਟ ਬੈਂਕ ਲਗਾਤਾਰ ਵਧਾਉਂਦੇ ਰਹੇ, ਪਰ ਜਿਹੜੇ ਸਰਕਮਸਟੈਂਸ ਸੀ, ਰਾਜਨੀਤਿਕ ਜਿਹੜੇ ਹਾਲਾਤ ਨੇ ਨਾ, ਇਹ ਕਹਿੰਦੇ ਪਰਿਸਥਿਤੀਆਂ ਦੀ ਖੇਡ ਹੈ ਰਾਜਨੀਤੀ।
ਜੀ। ਜੀ ਜੀ ਜੀ।
ਜਿਹੜੇ ਬਹੁਕੋਨੇ ਮੁਕਾਬਲੇ ਨੇ ਉਹ ਪੈਟ ਵੋਟ ਬੈਂਕ ਵਾਲੇ ਨੂੰ ਮਤਲਬ ਫਾਇਦਾ ਦਿੰਦੇ ਨੇ।
ਜੀ ਜੀ।
ਹੁਣ ਇੱਥੇ ਮੁਕਾਬਲਾ ਕਾਫੀ ਲੰਮੇ ਸਮੇਂ ਬਾਅਦ ਹੈ ਜਿਹੜਾ ਉਹ ਬਹੁਕੋਨਾ ਮੁਕਾਬਲਾ ਮਤਲਬ ਬਣ ਰਿਹਾ।
ਜੀ।
ਤੇ ਉਹ ਬਹੁਕੋਨੇ ਮੁਕਾਬਲੇ ਦੇ ਵਿੱਚ ਆਪਾਂ ਇਹ ਨਹੀਂ ਕਹਿ ਸਕਦੇ ਵੀ ਇਹਦਾ ਜਿਹੜਾ ਫਾਇਦਾ ਉਹ ਇਕੱਲੇ ਗੁਰਦੀਪ ਸਿੰਘ ਬਾਠ ਨੂੰ ਹੀ ਮਿਲਣਾ।
ਜੀ ਜੀ।
ਵੀ ਹਾਲਾਤ ਹੈ ਜਿਹੜੇ ਉਹ ਇਸ ਤਰ੍ਹਾਂ ਦੇ ਬਣੇ ਹੋਏ ਨੇ ਜਿਹਦੇ 'ਚ ਰਾਜਨੀਤਿਕ ਪਾਰਟੀਆਂ ਨੂੰ ਜਿਹੜੀ ਵੱਡੀ ਚੁਣੌਤੀ ਹੈ, ਕਿਸੇ ਇੱਕ ਨੂੰ ਨਹੀਂ, ਵੀ ਉਹ ਸਾਰੀਆਂ ਰਾਜਨੀਤਿਕ ਪਾਰਟੀਆਂ ਦੇ ਜਿਹੜੇ ਉਮੀਦਵਾਰ ਨੇ, ਪ੍ਰਮੁੱਖ ਉਮੀਦਵਾਰ, ਉਹਨਾਂ ਸਾਰਿਆਂ ਨੂੰ ਮਤਲਬ ਟੱਕਰ ਜਿਹੜਾ ਦੇ ਰਿਹਾ ਉਹ ਗੁਰਦੀਪ ਸਿੰਘ ਬਾਠ ਹੈਗਾ ਤੇ ਉਹਦੇ ਨਾਲ ਵਰਕਰਾਂ ਦੀ ਵੱਡੀ ਗਿਣਤੀ 'ਚ ਵੀ ਜੁੜੀ ਹੋਈ ਹੈ ਤੇ ਆਮ ਪਬਲਿਕ ਦਾ ਹੰਗਾਰਾ ਵੀ ਮਿਲ ਰਿਹਾ।
ਜੀ। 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 ਤੇ ਸਰ, ਇੱਕ ਗੱਲ ਮੈਂ ਹੋਰ ਕਰਨੀ ਚਾਹੂੰਗਾ ਕਿ ਆਪਣੇ ਪੰਜਾਬ ਦੇ ਵਿੱਚ ਪਿੱਛੇ ਜਿਹੇ ਇੱਕ ਘਟਨਾ ਵਾਪਰੀ ਸੀ, ਇੱਕ ਜਿੱਤੇ ਜਿਤਾਏ ਸਰਪੰਚ ਨੂੰ ਤਲਵਾਰਾਂ ਨਾਲ ਵੱਢ ਦਿੱਤਾ ਗਿਆ। ਤੇ ਉਸ ਹਿਸਾਬ ਨਾਲ ਜੇ ਆਪਾਂ ਗੁਰਦੀਪ ਸਿੰਘ ਬਾਠ ਨੂੰ ਦੇਖੀਏ ਤਾਂ ਮੈਨੂੰ ਲੱਗਦਾ ਇਹ ਬਹੁਤ ਦਲੇਰ ਬੰਦੇ ਨੇ।
ਨਹੀਂ, ਗੱਲ ਦੇਖੋ ਇਹ ਤਾਂ ਘਟਨਾਵਾਂ ਨੇ ਜਿਹੜੀਆਂ ਉਹਦੇ ਪਿੱਛੇ ਦੇਖੋ ਕਿਸੇ ਜਿੱਤੇ ਸਰਪੰਚ ਨੂੰ ਜਾਂ ਹਾਰੇ ਸਰਪੰਚ ਨੂੰ ਕਿਸੇ ਦਾ ਜਿਹੜਾ ਮਰਡਰ ਹੋਣਾ, ਇਹਨੂੰ ਰਾਜਨੀਤੀ ਨਾਲ ਜੋੜ ਕੇ ਨਹੀਂ ਇਕੱਲਾ ਦੇਖਿਆ ਜਾ ਸਕਦਾ।
ਸ਼ਾਇਦ। ਹਾਂਜੀ ਹਾਂਜੀ। ਜੀ ਜੀ ਜੀ।
ਤੇ ਨਾ ਹੀ ਇਸ ਤਰ੍ਹਾਂ ਦੀਆਂ ਕੋਈ ਘਟਨਾਵਾਂ, ਮਤਲਬ ਇੱਕਾ ਦੁੱਕਾ ਘਟਨਾਵਾਂ ਨੇ, ਉਹਦੇ ਪਿੱਛੇ ਕਾਰਨ ਕਈ ਵਾਰੀ ਹੋਰ ਵੀ ਹੁੰਦੇ ਨੇ।
ਜੀ ਜੀ।
ਇਹ ਠੀਕ ਹੈ ਵੀ ਉਹ ਚੋਣ ਵੀ ਜਿੱਤਿਆ ਸਰਪੰਚ ਤੇ ਉਦੋਂ ਬਾਅਦ ਮਰਡਰ ਵੀ ਮਤਲਬ ਬੰਦੇ ਦਾ ਹੋ ਜਾਣਾ ਜਾਂ ਵੱਢ ਉਹਨੂੰ ਕੁੱਟਮਾਰ ਇਸ ਤਰ੍ਹਾਂ ਦੀ ਹੋ ਜਾਣੀ।
ਹਾਂਜੀ ਹਾਂਜੀ। ਜੀ।
ਤੇ ਪਰ ਇਸ ਤਰ੍ਹਾਂ ਦਾ ਮਾਹੌਲ ਆਪਣੇ ਪੰਜਾਬ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਮਾਹੌਲ ਨਹੀਂ ਬਣਿਆ ਹੋਇਆ ਵੀ ਜੇ ਗੁੰਡਾ ਰਾਜ ਕਹੀਏ ਵੀ ਇੱਥੇ ਕੋਈ ਜਿੱਤੇ ਹੋਏ ਵੀ ਉਮੀਦਵਾਰ ਤੇ ਕੋਈ ਇਸ ਤਰ੍ਹਾਂ ਦਾ ਘਟਨਾਕ੍ਰਮ ਵਾਪਰਦਾ।
ਜੀ। ਜੀ।
ਪਰ ਲੋਕਾਂ ਦੇ ਦੇਖੋ ਖਦਸ਼ੇ ਤਾਂ ਮਨਾਂ ਦੇ ਵਿੱਚ ਹੁੰਦੇ ਹੀ ਨੇ। ਜਿਵੇਂ ਪਹਿਲਾਂ ਚੋਣ ਲੜਨ ਦੇ ਵੇਲੇ ਜਿੰਨੀ ਦੇਰ ਤੱਕ ਕਾਗਜ਼ ਵਾਪਸ ਲੈਣ ਦਾ ਸਮਾਂ ਸੀ, ਉਸ ਦਿਨ ਤੱਕ ਲੋਕਾਂ ਨੂੰ ਇਹ ਬਣਿਆ ਰਿਹਾ ਸ਼ਾਇਦ ਗੁਰਦੀਪ ਸਿੰਘ ਬਾਠ ਹੈ ਜਿਹੜਾ ਵੀ ਉਹ ਸਰਕਾਰ ਦੇ ਦਬਾਅ ਥੱਲੇ ਆ ਸਕਦਾ, ਪਰ ਉਹ ਨੇ ਉਹ ਦਬਾਅ ਹੈ ਜਿਹੜਾ ਉਹਨੂੰ ਵੀ ਪਾਰ ਕੀਤਾ।
ਜੀ। ਹੂੰ। ਜੀ। ਜੀ।
ਫਿਰ ਕਈਆਂ ਲੋਕਾਂ ਨੂੰ ਇਹ ਵੀ ਮਹਿਸੂਸ ਹੁੰਦਾ ਸੀ ਜਾਂ ਐਂ ਮੰਨ ਲਓ ਜਿਹੜੇ ਉਹਨਾਂ ਦੇ ਵਿਰੋਧੀ ਸੀ ਉਹ ਪ੍ਰਚਾਰ ਇਸ ਤਰ੍ਹਾਂ ਦਾ ਕਰਦੇ ਸੀ ਵੀ ਸਰਕਾਰ ਤਾਂ ਲਾਲਚ ਵੀ ਦੇ ਦਿੰਦੀ ਹੈ।
ਜੀ। ਬਿਲਕੁਲ।
ਖੁਦ ਗੁਰਦੀਪ ਸਿੰਘ ਬਾਠ ਕਹਿੰਦੇ ਨੇ ਵੀ ਮੈਨੂੰ ਮੰਡੀਕਰਨ ਬੋਰਡ ਦਾ ਜਿਹੜਾ ਚੇਅਰਮੈਨ ਹੈ ਪੰਜਾਬ ਦਾ ਤੇ ਨਾਲ ਕੈਬਨਿਟ ਰੈਂਕ ਦਿੱਤਾ ਜਾ ਰਿਹਾ ਸੀ, ਵੀ ਉਹ ਪੇਸ਼ਕਸ਼ ਕੀਤੀ ਗਈ।
ਹਾਂਜੀ ਹਾਂਜੀ। ਜੀ। ਜੀ।
ਤੇ ਜਿਹੜੀ ਇਹ ਜਦੋਂ ਨਾ ਕਹਿੰਦੇ ਨੇ ਵੀ ਡਰ ਕੇ ਆਗੇ ਜੀਤ ਹੈ, ਹਾਂ, ਹੁਣ ਉਹ ਗੱਲ ਹੈ ਵੀ ਉਹਨਾਂ ਨੇ ਉਹ ਡਰ ਤੇ ਉਹਨਾਂ ਨੇ ਲਾਲਚ ਉਹ ਤਿਆਗਤਾ ਤੇ ਜਿੱਤ ਵਾਲੇ ਰਸਤੇ ਪੈ ਗਏ।
ਡਰ ਕੇ ਆਗੇ ਜੀਤ ਹੈ। ਹੂੰ। ਕਿਆ।
ਮੈਂ ਕਹਿੰਦਾ ਜਿੱਤਣਾ ਜਾਂ ਹਾਰਨਾ, ਇਹ ਦੇਖੋ ਇੱਥੇ ਉਮੀਦਵਾਰ 16-17 ਉਮੀਦਵਾਰ ਨੇ ਟੋਟਲ। ਹੁਣ ਉਹਨਾਂ ਦੇ ਵਿੱਚੋਂ ਜਿੱਤ ਤਾਂ ਇੱਕ ਦੇ ਹਿੱਸੇ ਹੀ ਹੋਣੀ ਹੈ ਨਾ। ਉਹ ਚਾਹੇ ਆਜ਼ਾਦ ਉਮੀਦਵਾਰ ਹੋ ਸਕਦਾ, ਚਾਹੇ ਉਹ ਕਾਂਗਰਸ ਪਾਰਟੀ ਦਾ ਹੋ ਸਕਦਾ, ਉਹ ਭਾਜਪਾ ਦਾ ਹੋ ਸਕਦਾ, ਉਹ ਆਮ ਆਦਮੀ ਪਾਰਟੀ ਦਾ ਹੋ ਸਕਦਾ, ਉਹ ਅਕਾਲੀ ਦਲ ਅੰਮ੍ਰਿਤਸਰ ਦਾ ਹੋ ਸਕਦਾ, ਉਹ ਜਿੱਤਣਾ ਤਾਂ ਇੱਕ ਨੇ ਹੈ।
ਬਿਲਕੁਲ ਜੀ।
ਪਰ ਇੱਕ ਗੱਲ ਜ਼ਰੂਰ ਹੈ ਵੀ ਵਕਤ ਜਿਹੜੇ ਗੁਰਦੀਪ ਸਿੰਘ ਬਾਠ ਹੈ, ਉਹਨਾਂ ਨੇ ਸਾਰੇ ਉਮੀਦਵਾਰਾਂ ਨੂੰ ਪਾਇਆ ਹੋਇਆ, ਕੋਈ ਉਮੀਦਵਾਰ ਉਹਨਾਂ ਨੂੰ ਨਜ਼ਰਅੰਦਾਜ਼ ਨਹੀਂ ਕਰ ਸਕਦਾ, ਨਾ ਪਬਲਿਕ ਨਜ਼ਰਅੰਦਾਜ਼ ਕਰਦੀ ਹੈ।
ਬਿਲਕੁਲ। ਇਹ ਸੀ ਚੋਣ ਤੇ ਚਰਚਾ, ਤੇ ਜੇਕਰ ਤੁਹਾਡੇ ਵੀ ਮਨ ਵਿੱਚ ਕੋਈ ਸਵਾਲ ਹੈ ਤਾਂ ਕਮੈਂਟ ਕਰਕੇ ਸਾਨੂੰ ਦੱਸ ਸਕਦੇ ਹੋ। Make sure like and subscribe the channel. ਮਿਲਾਂਗੇ ਦੋਸਤੋ ਨੈਕਸਟ ਵੀਡੀਓ ਦੇ ਵਿੱਚ।